ਖਰੜ ਦੇ ਵਾਰਡ ਨੰਬਰ 12 ਸਥਿਤ ਓਮ ਇਨਕਲੇਵ ਵਿੱਚ ਹਰ ਸਾਲ ਦੀ ਤਰ੍ਹਾਂ ਮੀਂਹ ਦੇ ਦਿਨਾਂ ਵਿੱਚ ਪਾਣੀ ਦੀ ਮਾਰ ਪੈਂਦੀ ਹੈ ਅਤੇ ਉਸ ਦੇ ਨਾਲ ਦੇ ਸਾਰੇ ਇਲਾਕਿਆਂ ਵਿੱਚ ਪਾਣੀ ਪਾਣੀ ਦੀ ਜੋ ਹੈ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ। ਪਾਣੀ ਘਰਾਂ 'ਚ ਵੜ ਜਾਂਦਾ ਹੈ, ਸਮਾਨ ਦਾ ਨੁਕਸਾਨ ਹੁੰਦਾ। ਕਈ ਵਾਰ ਪ੍ਰਸ਼ਾਸਨ ਨੇ ਪੰਪ ਲਗਾ ਕੇ ਪਾਣੀ ਕੱਢਿਆ, ਪਰ ਇਹਦਾ ਸਥਾਈ ਹੱਲ ਨਹੀਂ ਹੋ ਸਕਿਆ। ਇਸੇ ਪ੍ਰੋਬਲਮ ਨੂੰ ਦੇਖਦੇ ਹੋਏ ਵਾਰਡ ਵਾਸੀਆਂ ਨੇ ਅਤੇ ਹੋਰ ਨਾਲ ਦੇ ਲੋਕਾਂ ਨੇ ਅਤੇ ਖਾਸ ਕਰ ਜੋ MC ਨੇ ਰਾਜਵੀਰ ਸਿੰਘ ਰਾਜੀ, ਉਹਨਾਂ ਨੇ ਜੋ ਹੈ ਇਸ ਸਮੱਸਿਆ ਦੇ ਹੱਲ ਲਈ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ। ਇੱਕ ਵਕਤ ਦੀ ਮਾਰ ਹੋਰ ਪਈ ਹੈ ਕਿ ਕੱਲ੍ਹ ਜੋ ਹੈ ਉੱਥੇ ਦੀਵਾਰ ਜੋ ਓਮ ਇਨਕਲੇਵ ਦੀ ਪਿੱਛੋਂ ਪਾਣੀ ਆਉਂਦਾ ਸੀ, ਜਿਹੜਾ ਟੋਭਾ ਬਣਿਆ ਹੋਇਆ, ਸਾਰਾ ਪਾਣੀ ਬਰਸਾਤੀ, ਉਹ ਟੁੱਟ ਕੇ ਦੀਵਾਰ ਦਾ ਪਾਣੀ ਜੋ ਹੈ ਦੀਵਾਰ ਤੋਂ ਸਾਰਾ ਓਮ ਇਨਕਲੇਵ 'ਚ ਵੜ ਗਿਆ ਅਤੇ ਜਲ ਥਲ ਹੋ ਗਿਆ ਅਤੇ ਲਗਭਗ ਕੋਈ 3-4 ਫੁੱਟ ਤੱਕ ਪਾਣੀ ਜੋ ਘਰਾਂ 'ਚ ਵੜ ਗਿਆ ਔਰ ਉਹ ਕਾਫੀ ਮੁਸ਼ੱਕਤ ਨਾਲ ਜੋ ਹੈ ਲੋਕਾਂ ਨੇ ਕੋਸ਼ਿਸ਼ ਕੀਤੀ ਕਿ ਉਹਨੂੰ ਰੋਕਿਆ ਜਾ ਸਕੇ ਅਤੇ ਪ੍ਰਸ਼ਾਸਨ ਨੂੰ ਅਪੀਲ ਵੀ ਕੀਤੀ ਰਾਜਵੀਰ ਰਾਜੀ ਨੇ, SDM ਸਾਹਿਬ ਨੂੰ, EO ਸਾਹਿਬ ਨੂੰ ਫੋਨ ਕਰਕੇ ਸਾਰੀ ਲੋਕੇਸ਼ਨ ਭੇਜੀ, ਦੱਸਿਆ ਕਿ ਇਹ ਜੋ ਹੈ ਉਹਨਾਂ ਦੀ ਮਦਦ ਨਾਲ ਹੋਏਗਾ ਜੇ ਇੱਥੇ ਬੋਰੀ ਲਾ ਕੇ ਅਸੀਂ ਰੇਤਾ ਦੀ ਬੋਰੀਆਂ ਜਾਂ ਹੋਰ ਨੱਕੇ ਬੰਦ ਕਰੀਏ ਤਾਂ ਕਿ ਨੁਕਸਾਨ ਹੋਰ ਨਾ ਹੋ ਸਕੇ। ਅਤੇ ਉਹਨਾਂ ਨੇ ਨਾਲ ਹੀ ਸਾਰਾ ਜੋ ਹੈ ਆਪਣੇ ਸਾਥੀਆਂ ਨੂੰ ਲੈ ਕੇ ਖੁਦ ਵੀ ਜੋ ਹੈ ਜੋ ਹੋ ਸਕਿਆ ਟਰਾਲੀਆਂ ਵਿੱਚ ਆਪਣੇ ਪੱਧਰ 'ਤੇ ਵੀ ਜੋ ਹੈ ਰੇਤ ਉਹਨਾਂ ਨੇ ਕਿਹਾ ਕਿ ਮੈਂ ਭਰਵਾ ਕੇ ਜੋ ਲਵਾ ਰਿਹਾ, ਕੋਸ਼ਿਸ਼ ਕਰ ਰਿਹਾ। ਅਤੇ ਇਸ ਤਰ੍ਹਾਂ ਲੋਕ ਸਾਨੂੰ ਸੁਚੇਤ ਹੋਣ ਦੀ ਲੋੜ ਹੈ, ਜਿਵੇਂ ਰਾਜਵੀਰ ਰਾਜੀ ਜਾਂ ਹੋਰ ਐਸੇ ਜਿਹੜੇ ਪਤਵੰਤੇ ਸਹਾਇਤਾ ਲਈ ਅੱਗੇ ਆ ਰਹੇ ਨੇ ਅਤੇ ਸਾਨੂੰ ਹੋਰਾਂ ਨੂੰ ਵੀ ਆਉਣਾ ਚਾਹੀਦਾ ਹੈ ਅਤੇ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ। ਨਾਲ ਹੀ ਇੱਥੇ ਬਿਜਲੀ ਦੀ ਸਮੱਸਿਆ ਕਾਫੀ ਆ ਰਹੀ ਹੈ, ਕਿਉਂਕਿ ਉਹ ਅੰਡਰਸਟੂਡ ਹੈ, ਜੇ ਪਾਣੀ ਹੈ ਤਾਂ ਡਰ ਵੀ ਹੁੰਦਾ ਅਤੇ ਨੁਕਸਾਨ ਦਾ ਵੀ ਡਰ ਹੁੰਦਾ, ਫਿਰ ਵੀ ਸਾਰੇ ਮੁਸ਼ੱਕਤ ਨਾਲ ਲੱਗੇ ਹੋਏ ਨੇ। ਅਤੇ ਰਾਜਵੀਰ ਰਾਜੀ ਨੇ ਵੀ ਮੌਕਾ ਵੀ ਦਿਖਾਇਆ ਕਿ ਕਿਵੇਂ ਜੋ ਹੈ ਸਾਰੇ ਮੋਹਾਲੀ ਜਾਂ ਉੱਪਰਲੇ ਇਲਾਕੇ ਦੇਸੂ ਮਾਜਰੇ ਦਾ ਪਾਣੀ ਆ ਕੇ ਇਸ ਟੋਭੇ ਜੋ ਹੈ ਬਿਲਕੁਲ ਜੋ ਹੈ ਨਾਲ ਪੈਂਦਾ ਨਿੱਜਰ ਰੋਡ 'ਤੇ, ਉੱਥੇ ਇਕੱਠਾ ਹੋ ਜਾਂਦਾ। ਉਸ ਤੋਂ ਬਾਅਦ ਉਹ ਦੀਵਾਰ ਜੋ ਹੈ ਉਹਨਾਂ ਨੇ ਦਿਖਾਈ ਕਿ ਕਿਵੇਂ ਦੀਵਾਰ ਤੋੜ ਕੇ ਜੋ ਹੈ ਪਾਣੀ ਓਮ ਦੇ ਪਿਛਲੇ ਪਾਸੋਂ ਅੰਦਰ ਵੜ ਗਿਆ ਅਤੇ ਅੱਜ ਉਹ ਜਲ ਥਲ ਹੋ ਗਿਆ ਸਾਰਾ ਓਮ ਇਨਕਲੇਵ, ਆਸ-ਪਾਸ ਦੇ ਇਲਾਕੇ, ਅਤੇ ਕਾਫੀ ਜ਼ਿਆਦਾ ਜੋ ਹੈ ਲੋਕੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਘਰ ਬਾਰ ਆਪਣਾ ਉਹਨਾਂ ਨੂੰ ਸਮਾਨ ਅੱਗੇ ਪਿੱਛੇ ਕਰਨਾ ਪੈ ਰਿਹਾ ਅਤੇ ਹੋਰ ਵੀ ਨੁਕਸਾਨ ਸੀ। ਅਤੇ ਇਸ ਤਰ੍ਹਾਂ ਜਿਵੇਂ ਰਾਜਵੀਰ ਰਾਜੀ ਲੱਗੇ ਹੋਏ ਨੇ, ਸਮਾਜ ਸੇਵੀ ਸਾਡੇ ਸਾਰੇ ਭਰਾ ਭੈਣ ਮਿਲ ਕੇ ਜਿਵੇਂ ਹੈਲਪ ਕਰ ਰਹੇ ਨੇ, ਸਾਨੂੰ ਵੀ ਚਾਹੀਦਾ ਕਿ ਇਸ ਦੁੱਖ ਦੀ ਘੜੀ 'ਚ ਸਾਥ ਦਈਏ ਅਤੇ ਇੱਕ ਦੂਜੇ ਦੀ ਬਾਂਹ ਫੜੀਏ ਅਤੇ ਇੱਕ ਦੂਜੇ ਦਾ ਸਹਾਰਾ ਬਣੀਏ। ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ। ਅਤੇ ਇਹੀ ਸਭ ਨੂੰ ਮੇਰੇ ਵੱਲੋਂ ਵੀ ਅਪੀਲ ਹੈ ਕਿ ਕਿਰਪਾ ਕਰਕੇ ਇੱਕ ਦੂਜੇ ਦੀ ਹੈਲਪ ਕਰੀਏ ਜਿੰਨਾ ਹੋ ਸਕੇ ਅਤੇ ਬਚਾਅ ਕਰੀਏ, ਪਹਿਲਾਂ ਵੀ ਸਟੈਪ ਲਈਏ ਜੋ ਹੋ ਸਕਦੇ। ਜਿਵੇਂ ਸਾਨੂੰ ਪਤਾ ਸਾਡੀ ਕੋਈ ਪ੍ਰੋਬਲਮ ਹੈ, ਅਸੀਂ ਸਮੇਂ ਸਿਰ ਵੀ ਜਾਗੀਏ, ਇਕੱਲਾ ਇਹ ਨਹੀਂ ਕਿ ਮੌਕੇ 'ਤੇ ਜਾਗਣਾ। ਬਾਕੀ ਚੰਗੀ ਗੱਲ ਹੈ ਜੇ ਉਹ ਸਾਡੇ ਸਮਾਜ ਸੇਵੀ ਹੈਲਪ ਕਰ ਰਹੇ ਆਪਣੇ ਲੈਵਲ 'ਤੇ, ਆਪਣੇ ਭੈਣ ਭਰਾ ਮਿਲ ਕੇ ਇੱਕ ਦੂਜੇ ਦੀ ਮਦਦ ਕਰ ਰਹੇ ਹੈ। ਪੰਜਾਬ ਦੀ ਜੋ ਸਾਂਝ ਦਾ ਪ੍ਰਤੀਕ ਹੈਗਾ ਕਿ ਕਿਵੇਂ ਜੇ ਇੱਕ ਦੂਜੇ ਦੀ ਸਾਂਝ ਅਸੀਂ ਦਿਖਾ ਰਹੇ ਹਾਂ। ਇਕੱਲਾ ਗੁਰਦੁਆਰੇ ਮੰਦਰ ਜਾ ਕੇ ਸੇਵਾ ਕਰਨ ਨਾਲ ਨਹੀਂ ਰੱਬ ਖੁਸ਼ ਹੁੰਦਾ, ਰੱਬ ਤਾਂ ਮਾਨਵਤਾ ਵਿੱਚ ਵੀ ਖੁਸ਼ ਹੁੰਦਾ ਜੇ ਇੱਕ ਦੂਜੇ ਦੀ ਅਸੀਂ ਹੈਲਪ ਕਰੀਏ ਮੌਕੇ 'ਤੇ ਅਤੇ ਦੁਆਵਾਂ ਲਈਏ। ਅਤੇ ਇਹੀ ਜੋ ਇਨਸਾਨੀਅਤ ਧਰਮ ਹੈ, ਇਸੇ ਵਾਸਤੇ ਅਸੀਂ ਲੱਗੇ ਹੋਏ ਹਾਂ। ਅਤੇ ਬਾਕੀ ਰੱਬ ਵੱਲੋਂ ਅਸੀਂ ਵੀ ਆਸ ਕਰਦੇ ਹਾਂ ਕਿ ਕਿਸੇ ਤਰ੍ਹਾਂ ਦੀ ਕੋਈ ਹੋਰ ਵੱਡੀ ਕਰੋਪੀ ਨਾ ਹੋਵੇ। ਜਿਵੇਂ ਅੱਜ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, ਸਾਡੀ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਭੋਲੇਨਾਥ ਨੂੰ ਇਹੀ ਅਰਜ਼ ਹੈ, ਮਹਾਮਾਈ ਨੂੰ, ਕਿ ਸਭ ਠੀਕ ਕਰੇ।
ਵਾਹਿਗੁਰੂ ਅੱਲਾ ਸਭ ਮਿਹਰ ਕਰੇ ਸਭ ਤੇ, ਸਭ ਜੀਅ ਜੋ ਹੈਗੇ ਜੀਣ ਦਾ ਅਧਿਕਾਰ ਹੈ, ਪਰ ਇਹ ਜਿਹੜੀ ਕਰੋਪੀ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ। ਕਿੰਨਾ ਨੁਕਸਾਨ ਹੋਇਆ ਅਸੀਂ ਵੇਖਿਆ, ਸਾਡੀ ਇਕੋਨਮੀ ਕਿੰਨੀ ਪਿੱਛੇ ਚੱਲ ਜਾਏਗੀ ਜੇ ਇਸ ਤਰ੍ਹਾਂ ਹੋਰ ਬਰਸਾਤਾਂ ਹੁੰਦੀਆਂ ਰਹੀਆਂ। ਕਿੰਨੇ ਬੰਨ੍ਹ ਟੁੱਟੇ ਆ, ਕਿੰਨਾ ਨੁਕਸਾਨ ਹੋਰ ਸੁਲਤਾਨਪੁਰ ਵੱਲ ਤੇ ਜਾਂ ਗੁਰਦਾਸਪੁਰ, ਅੰਮ੍ਰਿਤਸਰ, ਫਾਜ਼ਿਲਕਾ, ਫਿਰੋਜ਼ਪੁਰ, ਹੁਸ਼ਿਆਰਪੁਰ, ਪਠਾਨਕੋਟ, ਕਿੰਨਾ ਨੁਕਸਾਨ ਜੰਮੂ ਕਸ਼ਮੀਰ ਦੇਖਿਆ ਅਸੀਂ, ਬੱਦਲ ਫਟੇ ਆ, ਹਿਮਾਚਲ 'ਚ ਫਟੇ ਆ। ਹੁਣ ਘੱਗਰ ਵੀ ਉਫਾਨ 'ਤੇ ਹੈਗੀ, ਜਿਵੇਂ ਸੁਣਨ 'ਚ ਆ ਰਿਹਾ ਕਿ ਉੱਥੇ ਵੀ ਜੋ ਹੈ ਮੁਬਾਰਕਪੁਰ ਵਿੱਚ ਵੀ ਕਾਫੀ ਜ਼ਿਆਦਾ ਲੋਕਾਂ ਨੂੰ ਕੌਜ਼ਵੇ ਸਾਰੇ ਓਵਰਫਲੋ ਕਰ ਰਹੇ ਆ ਤੇ ਅੱਗੋਂ ਵੀ ਨੁਕਸਾਨ ਹੋਣ ਦੀ ਆਸ਼ੰਕਾ ਜਤਾਈ ਜਾ ਰਹੀ ਹੈ ਕਿ ਸੁਖਨਾ ਦੇ ਫਲੱਡ ਗੇਟ ਖੁੱਲ੍ਹਦੇ ਆ। ਤੇ ਇਸ ਤਰ੍ਹਾਂ ਜੋ ਹੈ ਸਾਨੂੰ ਇਹ ਲੋੜ ਹੈ ਇਕੱਠੇ ਹੋ ਕੇ ਰੱਬ ਨੂੰ ਅਰਦਾਸ ਕਰਕੇ ਕਿ ਸਾਨੂੰ ਜੋ ਹੈ ਵਿਪਤਾ ਤੋਂ ਬਾਹਰ ਕੱਢੇ। ਕੁਦਰਤ ਅੱਗੇ ਕਿਸੇ ਦਾ ਵੱਸ ਨਹੀਂ, ਪਰ ਅਸੀਂ ਅਰਦਾਸ ਹੀ ਕਰ ਸਕਦੇ ਹਾਂ ਤੇ ਇੱਕ ਦੂਜੇ ਦੀ ਬਾਂਹ ਫੜ ਸਕਦੇ ਹਾਂ। ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਸਾਡੇ ਸਮਾਜ ਸੇਵੀ ਭਰਾਵਾਂ ਦੇ, ਭੈਣਾਂ ਦੇ, ਜਿਹੜੇ ਵੀ ਸਾਡੇ ਲੱਗੇ ਨੇ ਇੱਕ ਦੂਜੇ ਦੀ ਹੈਲਪ ਕਰਨ ਔਰ ਇੱਕ ਦੂਜੇ ਦੀ ਪਰੇਸ਼ਾਨੀ ਨੂੰ ਸਮਝਣ, ਔਖੇ ਵੇਲੇ ਇੱਕ ਦੂਜੇ ਦਾ ਸਾਥ ਦੇਣ ਲਈ। ਅੱਜ ਜੋ ਮਿਸਾਲ ਜੋ ਹੈ ਰਾਜਵੀਰ ਰਾਜੀ ਨੇ ਪੇਸ਼ ਕੀਤੀ ਹੈ, ਉਹ ਸਾਨੂੰ ਉਸ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ। ਤੇ ਅੱਜ ਆਓ ਅਸੀਂ ਇੱਕ ਦੂਜੇ ਦੀ ਬਾਂਹ ਫੜ ਕੇ ਇਸ ਕਰੋਪੀ ਤੋਂ ਬਾਹਰ ਨਿਕਲੀਏ। ਵਾਹਿਗੁਰੂ।